ਕਾਰਾਂ ਬਹੁਤ ਨੇ ਅੱਜ ਆਪਣੇ ਲਵੇ ਹਨਾ, ਜਿਹਨੇ ਵੀ ਕੋਈ ਕਾਰ ਲੈਣੀ ਹੈ ਤਾਂ ਕਾਲ ਕਰ ਲਿਓ ਬਾਈ।
ਦੋ ਹਜ਼ਾਰ ਵੀਹ ਮਾਡਲ ਹੈ ਗੱਡੀ, ਯੈਸ ਨੋ ਦੇਣੀ ਹੈ ਸਵਾ ਛੇ ਲੱਖ ਰੁਪਏ ਦੀ।
ਹਾਂਜੀ, ਬਾਈਆਂ ਵੱਲੋਂ ਸਰਵਿਸ ਫ੍ਰੀ ਤੇ ਸਾਡੇ ਵੱਲੋਂ ਅਲਟੋ ਫ੍ਰੀ। ਤੇਰਾਂ ਅਪ੍ਰੈਲ ਨੂੰ ਜੇ ਕਿਸੇ ਨੇ ਕਾਰ ਲੈਣੀ ਆ ਤਾਂ ਬਾਈ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ, ਫੋਲੋ ਕਰੋ, ਸ਼ੇਅਰ ਕਰੋ। ਬਾਈ ਇੱਕ ਗੱਲ ਕਰਾਂ, ਇਹ ਕਾਰ ਨਹੀਂ ਬਾਈ, ਇਹ ਇਹ ਟੈਂਕ ਹੈ, ਟੈਂਕ।
ਇਹਦਾ ਰੇਟ ਇਦਾਂ ਦਾ ਦਵਾਂਗੇ ਵੀ ਆ ਜਾਓ ਔਰ ਲੈ ਜਾਓ, ਤੋਹਫਾ।
ਹਾਂਜੀ, ਅੱਛਾ ਤੋਹਫਾ। ਲਓ ਜੀ ਬਾਈ।
ਦੋ ਹਜ਼ਾਰ ਬਾਰਾਂ ਮਾਡਲ W ਅੱਠ X U V ਹੈ ਭਾਈ ਜੀ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ, ਯੈਸ ਨੋ।
ਹਾਂਜੀ, ਲਓ ਬਾਈ ਜੀ, ਚੰਡੀਗੜ੍ਹ ਖੜਿਆ ਅਗੇਨ ਆਪਾਂ ਮਨੀ ਮਾਜਰੇ A one cars ਦੇ ਉੱਤੇ। ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਨਵੀਆਂ ਨਵੀਆਂ ਕਾਰਾਂ ਆਈਆਂ ਨੇ ਐਤਕੀ ਤੇ ਨਵੇਂ ਸਟਾਕ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ? Thank you, thank you ਜੀ, thank you.
ਆਪਾਂ ਸੈਕਿੰਡ ਟਾਈਮ ਆਏ ਵੀਰੇ ਆਪਾਂ ਅੱਜ, ਤੇ ਬਾਈ ਪਹਿਲਾਂ ਵਾਲੀ ਵੀਡੀਓ ਸੀ ਕਿੱਦਾਂ ਰਿਸਪੌਂਸ ਰਿਹਾ?
ਬਿਲਕੁਲ ਜੀ ਭਾਜੀ। ਬਾਈ ਜੀ, ਪਹਿਲੀ ਵਾਲੀ ਵੀਡੀਓ ਦਾ ਬਹੁਤ ਅੱਛਾ ਰਿਸਪੌਂਸ ਰਿਹਾ ਤੇ ਅਸੀਂ ਗੱਡੀਆਂ ਵੀ ਕਾਫੀ ਬੰਦੇ ਸਾਡੇ ਕੋਲੋਂ ਲੈ ਕੇ ਗਏ ਤੇ ਤੁਹਾਡੇ ਬਾਰੇ ਵੀ ਬਹੁਤ ਅੱਛਾ ਅੱਛਾ ਦੱਸ ਕੇ ਗਏ ਵੀ ਅਸੀਂ ਮਿਲਣ ਆਏ ਉਹਨਾਂ ਨੂੰ।
ਠੀਕ ਹੈ ਵੀਰੇ। ਹਾਂਜੀ ਵੀਰੇ। ਹੂੰ ਹੂੰ
ਧੂਰੀ ਵਾਲੀ ਵੀਡੀਓ ਅਸੀਂ ਦੇਖਦੇ ਹਾਂ, ਪਸੰਦ ਕਰਦੇ ਹਾਂ, ਚੈਨਲ ਨੂੰ ਵੀ ਸਬਸਕ੍ਰਾਈਬ ਕੀਤਾ ਹੈ ਤੇ ਵਧੀਆ ਰਿਸਪੌਂਸ ਰਿਹਾ।
ਓਕੇ ਓਕੇ, ਇੱਕ ਵਾਰ ਬਾਈ ਕੈਮਰਾ ਘੁਮਾ ਕੇ ਦਿਖਾ ਦੂਗਾ ਬਾਈ। ਕਾਰਾਂ ਬਹੁਤ ਨੇ ਅੱਜ ਆਪਣੇ ਲਵੇ ਹਨਾ, ਜਿਹਨੇ ਵੀ ਕੋਈ ਕਾਰ ਲੈਣੀ ਹੈ ਤਾਂ ਕਾਲ ਕਰ ਲਿਓ ਵੀਰੇ। ਅੱਜ ਆਪਾਂ ਨੂੰ ਮਤਲਬ ਵੀ ਹੁਣ ਸੈਕਿੰਡ ਟਾਈਮ ਆਇਆ ਆਪਾਂ ਵੀਰੇ, ਮਿੱਤਰਾਂ ਨੂੰ ਕੋਈ ਸਰਵਿਸ ਦਿਓ ਇਦਾਂ ਦੀ ਹਨਾ, ਵੀ ਮਤਲਬ ਵੀ ਬੰਦੇ ਨੂੰ ਸਵਾਦ ਆ ਜਾਏ, ਵੀ ਉਹ ਚੀਜ਼ ਜਾ ਕੇ ਕਰਾਉਣੀ ਨਾ ਪਵੇ ਆਪਾਂ ਨੂੰ
ਹਾਂਜੀ ਭਾਜੀ, ਗੱਡੀ ਦੀ ਸਰਵਿਸ ਫ੍ਰੀ ਦੇਵਾਂਗੇ। ਹੋਰ ਦੱਸੋ, ਗੱਡੀ ਦੀ ਸਰਵਿਸ ਫ੍ਰੀ ਦੇਵਾਂਗੇ, ਸਰਵਿਸ ਕਰਾ ਕੇ ਫੇਰ ਦੇਵਾਂਗੇ ਗੱਡੀ।
ਸਰਵਿਸ। ਹੂੰ ਠੀਕ ਹੈ।
ਠੀਕ ਹੈ ਜੀ।
ਲਓ ਬਾਈ ਜੀ, ਠੀਕ ਹੈ, ਫ੍ਰੀ ਬਾਈ ਇਹ ਚੀਜ਼ ਹੈਗੀ ਇੱਕ ਇੱਕ ਬਾਈ ਹਨਾ ਰਿਗਾਰਡ ਹੈ, ਕੋਈ ਇਹ ਨਾ ਸਮਝੋ ਕੋਈ ਆਫਰ ਹੈ, ਇੱਕ ਰਿਗਾਰਡ ਦੇ ਤੌਰ ਤੇ ਦਵਾਂਗੇ ਸਰਵਿਸ ਬਿਲਕੁਲ ਫ੍ਰੀ ਕਰਕੇ, ਆਇਲ ਚੇਂਜ, ਫਿਲਟਰ ਵਗੈਰਾ ਸਾਰਾ ਕੁਝ।
ਹਾਂਜੀ ਹਾਂਜੀ, ਫ੍ਰੀ ਮਿਲੇਗੀ ਸਰਵਿਸ,
ਠੀਕ ਹੈ ਵੀਰੇ।
ਸਾਰਾ ਕੁਝ ਕਰਕੇ ਦੇਵਾਂਗੇ। ਬਿਲਕੁਲ ਜੀ, ਬਿਲਕੁਲ ਭਾਜੀ।
ਤੇ ਬਾਈ ਮਨੀ ਮਾਜਰੇ ਖੜਿਆ, ਕਾਲ ਕਰ ਲੈ ਜੇ ਕਿਸੇ ਨੇ ਕਾਰ ਲੈਣੀ ਆ। ਵੀਰੇ ਪਹਿਲੀ ਕਾਰ ਕਿਹੜੀ ਆ ਇਹ?
ਪਹਿਲੀ ਕਾਰ ਹੈ ਜੀ ਨੈਕਸੋਨ ਗੱਡੀ ਹੈ, ਡੀਜ਼ਲ ਦੀ ਗੱਡੀ, ਪੰਜਾਬ ਨੰਬਰ ਦੇਖ ਸਕਦੇ ਹੋ, ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਹੈ, ਦੋ ਹਜ਼ਾਰ ਵੀਹ ਮਾਡਲ ਹੈ ਗੱਡੀ, ਯੈਸ ਨੋ ਦੇਣੀ ਹੈ ਸਵਾ ਛੇ ਲੱਖ ਰੁਪਏ ਦੀ, ਸਵਾ ਛੇ ਲੱਖ ਰੁਪਏ ਦੀ ਭਾਜੀ।
ਹਾਂਜੀ, ਇੱਕ ਹਜ਼ਾਰ ਅੱਠ ਨੰਬਰ ਬਾਈ। ਹਾਂਜੀ, ਸਵਾ ਛੇ ਲੱਖ ਰੁਪਏ ਦੀ। ਅੱਛਾ, ਚੱਲੀ ਕਿੰਨੀ ਕੋਈ ਹੈ ਵੀਰੇ?
ਚੱਲੀ ਭਾਜੀ ਔਨ ਮੀਟਰ ਹੈ, ਜੋ ਮੀਟਰ ਤੇ ਹੋਏਗਾ ਜੈਨੂਇਨ ਹੈ, ਕੋਈ ਮੀਟਰ ਬੈਕ ਨਹੀਂ ਹੈ।
ਠੀਕ ਹੈ, ਪੰਜਾਹ ਸੱਠ ਹਜ਼ਾਰ ਦੇ ਨੇੜੇ ਤੇੜੇ, ਘੱਟ ਹੋਊਗੀ।
ਘੱਟ ਹੀ ਹੋਏਗੀ ਬਾਈ ਜੀ ਇਸ ਤੋਂ, ਵੀਹ ਮਾਡਲ ਹੈ, ਇਸ ਤੋਂ ਘੱਟ ਹੀ ਹੋਣੀ ਹੈ।
ਠੀਕ ਹੈ ਵੀਰੇ। ਓਕੇ, ਡੀਜ਼ਲ ਦੀ ਕਾਰ ਆ ਬਾਈ, ਚੈੱਕ ਕਰ ਲਓ ਜੇ ਕਿਸੇ ਨੇ ਕਾਰ ਲੈਣੀ ਆ। ਬਹੁਤ ਚੰਗੀ ਕਾਰ ਆ, ਬਿਲਡ ਕੁਆਲਿਟੀ ਦੀ ਵਧੀਆ ਹੈਗੀ। ਓਨਰ ਫਸਟ ਹੀ ਸੀ?
ਫਸਟ ਓਨਰ, ਫਸਟ ਓਨਰ ਦੀ ਗੱਡੀ ਹੈ ਜੀ।
ਠੀਕ ਹੈ। ਇਹਦੇ ਤੇ ਲੋਨ ਕਿੰਨਾ ਹੋ ਜੂ?
ਲੋਨ ਭਾਜੀ ਜਿੰਨਾ ਵੱਧ ਤੋਂ ਵੱਧ ਹੋਏਗਾ ਲੋਨ ਕਰਾ ਦਾਂਗੇ।
ਠੀਕ ਹੈ ਵੀਰੇ, ਬਾਕੀ ਸਿਬਲ ਸਕੋਰ ਤੇ ਡਿਪੈਂਡ ਆ ਬਾਈ ਤੁਹਾਡਾ। ਅਗਲੀ ਆ ਗਈ ਆਪਣੇ ਲਈ ਬਰੀਜ਼ਾ ਵੀਰੇ, ਇਹ ਮਾਡਲ?
ਬਰੀਜ਼ਾ ਦੋ ਹਜ਼ਾਰ ਸੋਲਾਂ ਮਾਡਲ ਹੈ ਬਾਈ ਜੀ, ਫਸਟ ਓਨਰ ਦੀ ਗੱਡੀ ਹੈ, ਅਲੋਏ ਟਾਇਰ ਵਧੀਆ, ਸਕਰੀਨ ਸਕਰੂਨ ਲੱਗੀ ਹੋਈ ਹੈ ਗੱਡੀ, ਯੈਸ ਨੋ ਦੇ ਦਾਂਗੇ ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ।
ਹਾਂਜੀ, ਓਕੇ, ਪੰਜ ਲੱਖ ਨੱਬੇ ਹਜ਼ਾਰ ਚ ਸਤਾਰਾਂ ਮਾਡਲ, ਸੋਲਾਂ, ਠੀਕ ਹੈ, ਸੋਲਾਂ ਬਟੇ ਸਤਾਰਾਂ ਬਾਈ।
ਸੋਲਾਂ ਮਾਡਲ ਭਾਜੀ, ਸੋਲਾਂ ਮਾਡਲ, ਰਜਿਸਟਰਡ ਸਤਾਰਾਂ।
ਠੀਕ ਹੈ, ਐਚ ਆਰ ਛੱਬੀ ਦੀ ਹੈਗੀ ਤੇ ਰੇਟ ਵੀ ਬੜਾ ਜੈਨੂਅਨ ਬਾਈ ਜੇ ਕਿਸੇ ਨੇ ਕਾਰ ਲੈਣੀ ਆ।
ਯੈਸ ਯੈਸ ਯੈਸ।
ਇੱਕ ਗੱਲ ਮੈਂ ਹੋਰ ਦੱਸਾਂ ਬਾਈ ਹਨਾ, ਹਾਲੇ ਆਪਣੇ ਵਾਲੀ ਗੱਲ ਵੀ ਮੈਂ ਕਰੀ ਨਹੀਂ, ਬਾਈਆਂ ਵੱਲੋਂ ਸਰਵਿਸ ਫ੍ਰੀ ਤੇ ਸਾਡੇ ਵੱਲੋਂ ਅਲਟੋ ਫ੍ਰੀ।
ਹਾਂਜੀ ਹਾਂਜੀ ਹਾਂਜੀ
ਤੇਰਾਂ ਅਪ੍ਰੈਲ ਨੂੰ ਜੇ ਕਿਸੇ ਨੇ ਕਾਰ ਲੈਣੀ ਆ ਤਾਂ ਬਾਈ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ, ਫੋਲੋ ਕਰੋ, ਸ਼ੇਅਰ ਕਰੋ। ਇਹ ਇੰਨਾ ਕੰਮ ਆ ਤੁਹਾਡਾ ਬਾਈ ਹਨਾ, ਕਿਸੇ ਇੱਕ ਮਿੱਤਰ ਨੂੰ ਦਵਾਂਗੇ। ਇੱਕ ਗੱਲ ਹੋਰ ਵੀਰੇ, ਆਹ ਸਾਲ ਦੇ ਐਂਡ ਤੱਕ ਜੇ YouTube ਦੇ ਉੱਪਰ ਪੰਜ ਲੱਖ ਸਬਸਕ੍ਰਾਈਬ ਆਪਣੇ ਮਿੱਤਰ ਹੁੰਦੇ ਨੇ ਤਾਂ ਸਕਾਰਪੀਓ ਫ੍ਰੀ ਆ ਵੀਰੇ।
ਹਾਂਜੀ ਹਾਂਜੀ ਹਾਂਜੀ, ਕੀ ਬਾਤ ਹੈ, ਸਕਾਰਪੀਓ ਦਿੱਤੀ ਹੈ, ਹੋਰ ਦੱਸੋ।
ਠੀਕ ਆ ਬਈ, ਤੇ ਇਹਦਾ ਇਹਦਾ ਰੇਟ ਆਪਾਂ ਦੇਤਾ।
ਦੇਤਾ ਜੀ।
ਅਗਲੀ ਆ ਗਈ ਵੀਰੇ ਸਵਿਫਟ।
ਅਗਲੀ ਗੱਡੀ ਦੋ ਹਜ਼ਾਰ ਚੌਦਾਂ ਮਾਡਲ ਸਵਿਫਟ ਹੈ, ਹਰਿਆਣਾ ਦਾ ਨੰਬਰ, ਗੱਡੀ ਬਹੁਤ ਅੱਛੀ ਹੈ, ਵਾਈਟ ਕਲਰ ਦੀ ਗੱਡੀ ਹੈ।
ਹਾਂਜੀ, ਠੀਕ ਹੈ, ਓਕੇ।
ਤੇ ਤੁਸੀਂ ਗੱਡੀ ਦਾ ਹਿਸਾਬ ਲਾ ਲਓ, ਚੌਦਾਂ ਮਾਡਲ ਦੀ ਡੀਜ਼ਲ ਗੱਡੀ ਹੈ। ਇਹ ਗੱਡੀ ਦੇ ਦਾਂਗੇ ਲਾਸਟ ਔਰ ਲਾਸਟ ਭਾਜੀ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ।
ਤਿੰਨ ਲੱਖ ਨੱਬੇ ਹਜ਼ਾਰ ਦਾ। ਠੀਕ ਹੈ। ਜਿਵੇਂ ਵੀਰੇ ਐਚ ਆਰ ਦੀਆਂ ਗੱਡੀਆਂ ਹੁੰਦੀਆਂ ਨਾ, ਮਾੜੀ ਮੋਟੀ ਰਸਟਿੰਗ ਵਗੈਰਾ ਹੁੰਦੀ ਆ, ਉਹ ਕੁਛ?
ਕੋਈ ਰਸਟਿੰਗ ਨਹੀਂ ਭਾਜੀ, ਕੋਈ ਰਸਟਿੰਗ ਨਹੀਂ, ਗੱਡੀ ਸਾਫ ਸੁਥਰੀ, ਇੰਜਨ ਗੇਅਰ ਦੀ ਗਾਰੰਟੀ ਹੋਏਗੀ, ਐਕਸੀਡੈਂਟ ਦੀ ਸਾਡੀ ਗਾਰੰਟੀ ਹੋਏਗੀ ਬਾਈ ਜੀ।
ਠੀਕ ਹੈ, ਠੀਕ ਹੈ, ਓਕੇ ਵੀਰੇ, ਠੀਕ ਹੈ। ਤੇ ਲੋਨ ਹੋ ਜਾਣਾ।
ਲੋਨ ਕਰਾ ਕੇ ਦੇਵਾਂਗੇ।
ਅੱਛਾ, ਲੋਨ ਵੀਰੇ ਆਪਾਂ ਗੱਲ ਕਰੀਏ ਨਾ, ਜਿਵੇਂ ਆਪਾਂ ਉਰੇ ਖੜਿਆਂਗੇ, ਹਰਿਆਣੇ ਦਾ ਲੋਨ, ਪੰਜਾਬ ਦਾ ਲੋਨ, ਸਾਰੇ ਹੋ ਜਾਣਗੇ?
ਹਾਂਜੀ, ਸਭ ਸਭ ਜਗ੍ਹਾ ਦਾ ਲੋਨ ਕਰਾ ਕੇ ਦੇਵਾਂਗੇ ਭਾਜੀ, ਜਿੱਥੇ ਦਾ ਵੀ ਹੋਵੇ ਆਪਾਂ ਕਰਾ ਕੇ ਦੇਵਾਂਗੇ ਲੋਨ।
ਠੀਕ ਹੈ, ਲਓ ਜੀ, ਓਕੇ। ਲਓ, ਅਗਲੀ ਆ ਗਈ ਇਟਿਓਸ ਲੀਵਾ।
ਇਟੀਓਸ ਲੀਵਾ ਹੈ ਭਾਜੀ, ਦੋ ਹਜ਼ਾਰ ਸੋਲਾਂ ਮਾਡਲ ਹੈ, ਚੰਡੀਗੜ੍ਹ ਦਾ ਨੰਬਰ ਹੈ।
ਹਾਂਜੀ ਹਾਂਜੀ,
ਗੱਡੀ ਚਾਲੀ ਪੰਤਾਲੀ ਹਜ਼ਾਰ ਜੈਨੂਇਨ ਚੱਲੀ ਹੋਈ ਹੈ, ਚਾਲੀ ਪੰਤਾਲੀ ਹਜ਼ਾਰ।
ਚਾਲੀ ਪੰਤਾਲੀ ਹਜ਼ਾਰ। ਠੀਕ ਹੈ ਵੀਰੇ,
ਤੇ ਭਾਜੀ ਇਹ ਗੱਡੀ ਲਾਸਟ ਔਰ ਲਾਸਟ ਮਿਲਣੀ ਹੈ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ, ਸੋਲਾਂ ਮਾਡਲ ਲੀਵਾ ਡੀਜ਼ਲ।
ਚਾਰ ਲੱਖ ਨੱਬੇ ਹਜ਼ਾਰ ਚ। ਠੀਕ ਹੈ ਵੀਰੇ। ਅਗਲੀ ਆ ਗਈ ਆਪਣੇ ਲਵੇ ਜੀ ਟੀ ਦੀ।
ਪੋਲੋ ਹੈ ਜੀ ਟੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਗੱਡੀ, ਮੈਂ ਕਹਿ ਰਿਹਾ ਤੋਹਫਾ ਹੈ ਭਾਜੀ,
ਹਾਂਜੀ, ਇਹ ਬਈ ਇਹ ਹੈ ਬਾਕੀ ਤੋਹਫਾ, ਜਿਹਨੂੰ ਇਹ ਚੀਜ਼ ਦੀ ਪਛਾਣ ਹੈ ਉਹ ਤਾਂ ਨਹੀਂ ਇਹ ਕਾਰ ਛੱਡਦਾ।
ਤੋਹਫਾ ਹੀ ਹੈ ਬਿਲਕੁਲ ਭਾਜੀ। ਭਾਜੀ ਇਹ ਜੀ ਟੀ ਮਾਡਲ ਤਾਂ ਵੈਸੇ ਹੀ ਨਹੀਂ ਮਿਲਦੀ ਮਾਰਕੀਟ 'ਚ, ਤੁਹਾਨੂੰ ਵੀ ਪਤਾ ਹੀ ਹੈ।
ਹਾਂ ਜੀ ਹਾਂ, ਹੂੰ ਹੂੰ
ਪੰਦਰਾਂ ਮਾਡਲ ਦੀ ਗੱਡੀ ਹੈ, ਯੈਸ ਨੋ ਗੱਡੀ ਦੇ ਦਾਂਗੇ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ।
ਹਾਂ ਬਈ ਇੱਕ ਗੱਲ ਕਰਾਂ, ਇਹ ਕਾਰ ਨਹੀਂ ਬਈ, ਇਹ ਇਹ ਟੈਂਕ ਹੈ, ਟੈਂਕ ਹਨਾ।
ਬਿਲਕੁਲ ਭਾਜੀ ਬਿਲਕੁਲ।
ਆਹ ਵੀਰੇ,
ਦੋ ਹਜ਼ਾਰ ਪੰਦਰਾਂ ਮਾਡਲ ਹਾਈਲਾਈਨ ਦੀ ਗੱਡੀ ਹੈ ਭਾਈ ਜੀ, ਪੋਲੋ ਡੀਜ਼ਲ ਦੀ ਗੱਡੀ ਹੈ।
ਹਾਂ,
ਇਹ ਗੱਡੀ ਲਾਸਟ ਦੇ ਦਾਂਗੇ ਸਵਾ ਚਾਰ ਲੱਖ ਰੁਪਏ ਦੀ।
ਓਕੇ, ਸਵਾ ਚਾਰ ਲੱਖ ਰੁਪਈਆਂ ਦੀ।
ਹਾਂਜੀ।
ਠੀਕ ਹੈ ਵੀਰੇ। ਲਓ ਜੀ ਬਾਈ, ਚੈੱਕ ਕਰੋ ਕਾਰ, ਕਾਰ ਬਹੁਤ ਸੋਹਣੀ ਆ ਵੀ, ਦੋਨੇ ਕਾਰਾਂ ਲੈਣ ਵਾਲੀਆਂ ਨੇ। ਜੇ ਕਿਸੇ ਨੇ ਕੋਈ ਕਾਰ ਲੈਣੀ ਹੈ ਬਾਈ, ਛੇਤੀ ਕਾਲ ਕਰ ਲਿਓ, ਕਿਉਂਕਿ ਸਟਾਕ ਜਾਂਦਾ ਆਉਂਦਾ ਜਾਂਦਾ ਆਉਂਦਾ, ਤੇ ਜੇ ਕੋਈ ਤੁਹਾਨੂੰ ਪਸੰਦ ਆ ਤਾਂ ਕਾਲ ਕਰ ਲਿਓ। ਅਗਲੀ ਆ ਗਈ ਲਾਲ ਪਰੀ ਆਈ ਟਵੰਟੀ।
ਆਈ ਟਵੰਟੀ ਭਾਜੀ ਦੋ ਹਜ਼ਾਰ ਚੌਦਾਂ ਮਾਡਲ ਹੈ, ਡੀਜ਼ਲ ਦੀ ਗੱਡੀ ਹੈ, ਫਸਟ ਓਨਰ ਗੱਡੀ ਹੈ।
ਹਾਂਜੀ ਹਾਂਜੀ,
ਗੱਡੀ ਲਾਸਟ ਔਰ ਲਾਸਟ ਦੇ ਦਾਂਗੇ ਭਾਈ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ ਭਾਈ ਜੀ, ਓਨਰ ਫਸਟ ਹੈ ਬਾਈ ਜੀ,
ਅੱਛਾ, ਓਨਰ ਵਗੈਰਾ ਵੀਰੇ? ਠੀਕ ਹੈ। ਇਹ ਚੱਲੀ ਚੁੱਲੀ ਕਿੰਨੀ ਕੁ ਵੀਰੇ?
ਚੱਲੀ ਜੈਨੂਇਨ ਹੈ ਭਾਜੀ, ਜਿੰਨੀ ਚੱਲੀ ਹੈ ਔਨ ਮੀਟਰ ਹੀ ਹੈ, ਕੋਈ ਮੀਟਰ ਬੈਕ ਨਹੀਂ ਸਾਡੇ ਕੋਲ, ਕੋਈ ਕੰਪਲੇਂਟ ਨਹੀਂ ਸਾਡੇ ਕੋਲ, ਬਿਲਕੁਲ ਜੋ ਚੱਲੀ ਹੈ ਜੈਨੂਇਨ ਹੈ ਭਾਜੀ।
ਠੀਕ ਹੈ, ਹੂੰ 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 ਓਕੇ। ਅੱਛਾ, ਜੇ ਮੈਂ ਵੀਰੇ ਪੇਂਟ ਸ਼ੇਂਟ ਦੀ ਗੱਲ ਕਰਾਂ, ਆਪਣੀ ਕਾਰਾਂ ਕਿੰਨੇ ਕੁ ਪੇਂਟ ਸ਼ੇਂਟ ਹੁੰਦੇ?
ਭਾਜੀ ਐਕਸੀਡੈਂਟ ਦੀ ਅਸੀਂ ਗਾਰੰਟੀ ਲੈਂਦੇ ਆ, ਪੇਂਟ ਦੀ ਕੋਈ ਗਾਰੰਟੀ ਨਹੀਂ ਹੁੰਦੀ, ਕਿਉਂਕਿ ਕਈ ਵਾਰ ਐਂ ਝਰੀਟ ਲੱਗ ਜਾਂਦੀ ਹੈ, ਉਹਨੂੰ ਪੇਂਟ ਕਰਾਉਣਾ ਹੀ ਪੈਂਦਾ ਆਪਾਂ ਨੂੰ, ਤੇ ਪੇਂਟ ਦੀ ਕੋਈ ਗਾਰੰਟੀ ਨਹੀਂ ਹੁੰਦੀ।
ਹਾਂਜੀ ਹਾਂ, ਹੂੰ ਹੂੰ ਠੀਕ ਹੈ, ਓਕੇ, ਠੀਕ ਹੈ,
ਐਕਸੀਡੈਂਟ ਦੀ ਗਾਰੰਟੀ ਹੈ, ਕੋਈ ਐਕਸੀਡੈਂਟ, ਮੇਜਰ ਐਕਸੀਡੈਂਟ, ਗੋਡਾ, ਪਿੱਲਰ, ਕੋਈ ਪੀਸ ਚੇਂਜ, ਉਹਦੀ ਸਾਡੀ ਗਾਰੰਟੀ ਹੁੰਦੀ ਬਾਈ ਜੀ।
ਠੀਕ ਹੈ ਵੀਰੇ। ਲਓ ਜੀ ਮਿੱਤਰੋ, ਪੇਂਟ ਸ਼ੇਂਟ ਬਈ ਮੰਨ ਕੇ ਚੱਲਿਆ ਕਰੋ ਹਨਾ, ਗੱਡੀਆਂ ਚੱਲਦੀਆਂ ਰੋਡਾਂ ਤੇ ਹੁੰਦਾ ਹੀ ਰਹਿੰਦਾ ਮਾੜਾ ਮੋਟਾ ਤੇ ਸਕ੍ਰੈਚ ਆਪਾਂ ਲੱਗਦਾ। ਤੇ ਅਗਲੀ ਆ ਗਈ ਵੀਰੇ ਆਪਣੇ ਲਵੇ ਸਲੈਰੀਓ।
ਸਲੈਰੀਓ ਦੋ ਹਜ਼ਾਰ ਪੰਦਰਾਂ ਮਾਡਲ, ਪੀ ਬੀ ਪੈਂਹਠ ਮੋਹਾਲੀ ਦਾ ਨੰਬਰ, ਪੈਟਰੋਲ ਗੱਡੀ।
ਠੀਕ ਹੈ, ਹਾਂਜੀ,
ਗੱਡੀ ਭਾਜੀ ਲਾਸਟ ਤੋਂ ਲਾਸਟ ਦੇ ਦਾਂਗੇ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ।
ਸਵਾ ਤਿੰਨ ਲੱਖ ਰੁਪਈਆ ਦੇ।
ਹਾਂਜੀ ਬਾਈ,
ਅੱਛਾ, ਆਪਣੇ ਟਾਇਰ ਜਿਵੇਂ ਮੈਂ ਦੇਖ ਰਿਹਾ, ਟਾਇਰਾਂ ਦੀ ਕੰਡੀਸ਼ਨ ਓਕੇ ਰਿਪੋਰਟ ਆ ਸਾਰੇ ਨੇ?
ਬਿਲਕੁਲ ਨਵੇਂ ਟਾਇਰ ਹੀ ਹੁੰਦੇ ਬਾਈ ਜੀ ਆਪਣੇ ਕੋਲ, ਐਦਾਂ ਨਹੀਂ ਕੋਈ ਟਾਇਰ ਘਿਸੇ ਹੋਏ ਆ ਜਾਂ ਆਪਾਂ ਐਦਾਂ ਮਾਰਕੀਟ 'ਚ ਲਗਾਤੀ, ਨਾ ਨਾ ਨਾ, ਗੱਡੀ ਦਾ ਟਾਇਰ, ਗੱਡੀ ਬਿਲਕੁਲ ਜੈਨੂਇਨ ਓਕੇ ਮਿਲੇਗੀ ਤੁਹਾਨੂੰ ਇੱਧਰ।
ਠੀਕ ਹੈ, ਹਾਂਜੀ ਹਾਂ, ਠੀਕ ਹੈ। ਲਓ ਵੀ ਮਿੱਤਰੋ, ਠੀਕ ਹੈ, ਸਰਵਿਸ ਆਪਾਂ ਤੁਹਾਨੂੰ ਫ੍ਰੀ ਦੇਤੀ, ਤੇ ਟਾਇਰਾਂ ਦੀ ਕੰਡੀਸ਼ਨ ਓਕੇ, ਬਾਕੀ ਕਾਰ ਤੁਹਾਡੇ ਸਾਹਮਣੇ ਆ, ਮਤਲਬ ਵੀ ਬਾਈ ਚਲਾਉਣੀ ਆ ਵਾਸਤੇ, ਨਾਮ ਨਾਮ ਕਰਾਓ ਤੇ ਚਲਾਓ, ਬਸ ਇੰਨਾ ਕੰਮ ਹੈ।
ਨਾਮ ਕਰਾਓ, ਗੱਡੀ ਚਲਾਓ ਬਸ।
ਠੀਕ ਹੈ ਵੀਰੇ। ਅਗਲੀ ਆ ਗਈ ਬਾਈ ਆਪਾਂ ਕਹਿ ਦਈਏ ਕਰੇਟਾ।
ਕਰੇਟਾ ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ ਗੱਡੀ ਹੈ, ਫਸਟ ਓਨਰ ਦੀ ਗੱਡੀ ਹੈ ਬਾਈ ਜੀ।
ਹਾਂਜੀ ਵੀਰੇ। ਓਕੇ,
ਗੱਡੀ ਲਾਸਟ ਔਰ ਲਾਸਟ ਦੇ ਦਾਂਗੇ ਸੱਤ ਲੱਖ ਸੱਤਰ ਹਜ਼ਾਰ ਰੁਪਏ ਦੀ।
ਸੱਤ ਸੱਤਰ ਦੀ।
ਹਾਂਜੀ, ਵੈਸੇ ਜੇ ਆਪਾਂ ਪੁੱਛੀਏ ਡਿਮਾਂਡ ਇਹਦੀ, ਡਿਮਾਂਡ ਇਹਦੀ ਸਾਢੇ ਅੱਠ ਦੀ ਹੈ।
ਠੀਕ ਹੈ, ਸਾਢੇ ਅੱਠ ਲੱਖ ਰੁਪਇਆ।
ਬਿਲਕੁਲ ਭਾਜੀ, ਦੇਣ ਲੈਣ ਵਾਲਾ ਯੈਸ ਨੋ ਦਾ ਰੇਟ ਹੈ।
ਹਾਂਜੀ ਹਾਂ।
ਜਿਹਨੇ ਫੋਨ ਕਰਨਾ ਫੋਨ ਤੇ ਯੈਸ ਨੋ ਦਾ ਰੇਟ ਹੈ ਸੱਤ ਲੱਖ ਸੱਤਰ ਹਜ਼ਾਰ ਰੁਪਏ।
ਹੂੰ ਹੂੰ
ਜੋ ਮਾਨ ਤਾਨ ਤੁਹਾਡੀ ਵੀਡੀਓ ਦੇਖ ਕੇ ਆਏਗਾ, ਉਹ ਮਾਨ ਤਾਨ ਜ਼ਰੂਰ ਕਰਾਂਗੇ ਉਹਨੂੰ,
ਠੀਕ ਹੈ। ਅੱਛਾ, ਡੇਢ ਕੁ ਲੱਖ ਰੁਪਏ ਤੱਕ ਦਾ ਲੋਨ ਹੋ ਜੂ ਕਰਾ ਕੇ?
ਕਰਾ ਦਾਂਗੇ ਭਾਜੀ।
ਠੀਕ ਹੈ।
ਹਾਂਜੀ ਹਾਂਜੀ, ਸਿਬਲ ਤੁਹਾਡਾ ਅੱਛਾ ਹੋਣਾ ਚਾਹੀਦਾ, ਸਿਬਲ ਤੁਹਾਡਾ ਅੱਛਾ ਹੋਣਾ ਚਾਹੀਦਾ, ਲੋਨ ਦੀ ਗਾਰੰਟੀ ਸਾਡੀ।
ਲਓ ਬਾਈ, ਡੇਢ ਕੁ ਲੱਖ ਰੁਪਏ ਦੇ ਕੇ ਲੋਨ ਹੋ ਜੂ। ਹਾਂ, ਉਹ ਮੈਂ ਪਹਿਲਾਂ ਜਿਵੇਂ ਕਹਿਣਾ ਨਾ ਬਾਈ, ਤੁਸੀਂ ਬੈਂਕ ਦੀਆਂ ਰੋਟੀਆਂ ਚੰਗੀਆਂ ਖਾਂਦੇ ਹੋ ਹਨਾ, ਘਰੇ ਜਾ ਕੇ ਘੱਟ ਖਾ ਲਓ, ਬੈਂਕ ਨਹੀਂ ਫਿਰ ਮਾਫ ਕਰਦਾ ਬਾਈ।
ਬਸ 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 ਜੀ, ਬਿਲਕੁਲ। ਦੋ ਹਜ਼ਾਰ ਪੰਦਰਾਂ ਮਾਡਲ ਇਕੋ ਸਪੋਰਟ ਹੈ, ਡੀਜ਼ਲ ਦੀ ਗੱਡੀ ਹੈ, ਪੰਚਕੂਲਾ ਦਾ ਨੰਬਰ, ਗੱਡੀ ਬਹੁਤ ਸੋਹਣੀ ਹੈ।
ਹਾਂਜੀ ਬਾਈ। ਓਕੇ,
ਤੇ ਬਾਈ ਜੀ ਇਹ ਗੱਡੀ ਲਾਸਟ ਦੇ ਦਾਂਗੇ ਸਾਢੇ ਚਾਰ ਲੱਖ ਰੁਪਏ ਦੀ।
ਸਾਢੇ ਚਾਰ ਲੱਖ ਦਾ ਇਹ ਵੀ ਟੈਂਕ ਆ ਬਾਈ।
ਹਾਂਜੀ ਬਾਈ ਜੀ,
ਠੀਕ ਹੈ। ਫੋਰਡ ਵੀ ਇੱਕ ਗੱਲ ਹੋਰ ਕਰੀਏ, ਫੋਰਡ ਵਾਪਸ ਵੀ ਆ ਗਈ ਹਨਾ ਬਾਈ।
ਵਾਪਸ ਆ ਗਈ ਸਰ।
ਤੇ ਬਾਈ ਹੁਣ ਜਿਹੜੀਆਂ ਹੁਣ ਆਉਣ ਵਾਲੀਆਂ ਗੱਡੀਆਂ ਹੋਣਗੀਆਂ ਤੇ ਸਰਵਿਸਾਂ ਚੰਗੀਆਂ ਹੋਣਗੀਆਂ ਬਾਈ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਸਟੈਂਗ ਵੀ ਆਉਣ ਵਾਲੀ ਮੇਰੇ ਹਿਸਾਬ ਨਾਲ, ਮਸਟੈਂਗ ਲਵਾਂਗੇ।
ਮਸਟੈਂਗ ਵੀ ਆਏਗੀ ਹੁਣ।
ਠੀਕ ਹੈ, ਤੇ ਰੇਟ ਦਾ ਤੁਹਾਨੂੰ ਦੱਸਤਾ ਬਾਈ।
ਬਿਲਕੁਲ, ਦੱਸਤਾ ਜੀ।
ਅਗਲੀ ਆ ਗਈ ਬਲੈਰੋ ਵੀਰੇ, ਇਹ ਮਾਡਲ?
ਬਲੈਰੋ ਦੋ ਹਜ਼ਾਰ ਤੇਰਾਂ ਮਾਡਲ ਹੈ, ਗੱਡੀ ਬਹੁਤ ਸੋਹਣੀ, ਫਸਟ ਓਨਰ ਦੀ ਗੱਡੀ, ਨੜਿਨਵੇਂ ਸੌ ਨੰਬਰ ਹੈ, ਪੇਡ ਨੰਬਰ ਹੈ ਬਾਈ ਜੀ।
ਹਾਂਜੀ, ਨੜਿਨਵੇਂ ਸੌ।
ਗੱਡੀ ਦੇ ਨਾਲ ਹੀ ਦਵਾਂਗੇ ਨੰਬਰ ਵੀ।
ਠੀਕ ਹੈ ਵੀਰੇ। ਅੱਛਾ, ਇਹ ਜ਼ੀਰੋ ਤਿੰਨ ਐਚ ਆਰ ਪੰਚਕੂਲੇ ਦੀ ਹੈ।
ਗੱਡੀ ਪੰਚਕੂਲਾ, ਇਹ ਚੰਡੀਗੜ੍ਹ 'ਚ ਪੈਂਦਾ MANIMAJRA, ਸਾਹਮਣੇ ਪੰਚਕੂਲਾ ਜੀ, ਬਸ ਲੋਕਲ ਹੀ ਹੈ ਸਾਡੇ,
ਹਾਂਜੀ ਹਾਂ, ਠੀਕ ਹੈ। ਲੋ, ਲੋਕਲ ਨੰਬਰ ਨੇ ਬਾਈ ਹਨਾ, ਕਿਤੇ ਉਹ ਸਮਝ ਲਓ ਤੁਸੀਂ ਵੀ ਇੰਨਾ ਉਰੇ ਚੱਲਦਾ ਉਰੇ।
ਬਾਹਰ ਤਾਂ ਕਿਤੇ ਦਾ ਨੰਬਰ ਨਹੀਂ।
ਦਿੱਲੀ ਦਿੱਲੀ ਬਹੁਤ ਘੱਟ ਆਣਾ ਵੀਰੇ।
ਦਿੱਲੀ ਨੰਬਰ ਆਪਾਂ ਡੀਲ ਕਰਦੇ ਨਹੀਂ ਬਾਈ ਜੀ।
ਠੀਕ ਹੈ।
ਹਾਂਜੀ,
ਉਰੇ ਬਾਈ ਹਨਾ ਬਸ ਹਰਿਆਣਾ, ਚੰਡੀਗੜ੍ਹ ਤੇ ਆਪਣਾ ਪੀਵੀ, ਇਹ ਨੰਬਰ ਚੱਲਦੇ ਨੇ ਤਿੰਨੇ।
ਪੀਵੀ ਬਿਲਕੁਲ।
ਠੀਕ ਹੈ ਵੀਰੇ।
ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ ਜੀ।
ਤਿੰਨ ਲੱਖ ਅੱਸੀ ਹਜ਼ਾਰ ਦੀ, ਓਨਰ ਸੀਰੀਅਲ ਫਸਟ ਸੈਕਿੰਡ।
ਹਾਂਜੀ, ਫਸਟ ਜੀ, ਫਸਟ, ਇੰਸ਼ੋਰੈਂਸ ਵੈਲਿਡ, ਗੱਡੀ ਇੱਕ ਨੰਬਰ ਮਿਲੇਗੀ ਬਾਈ ਜੀ।
ਠੀਕ ਹੈ ਵੀਰੇ। ਹਾਂਜੀ, ਜ਼ਿਆਦਾਤਰ ਬਈ ਗੱਡੀਆਂ ਉਰੇ ਫਸਟ ਓਨਰ ਮਿਲਣਗੀਆਂ ਤੁਹਾਨੂੰ, ਠੀਕ ਹੈ, ਕੋਈ ਦਿੱਕਤ ਨਹੀਂ। ਅਗਲੀ ਸਕਾਰਪੀਓ ਵੀਰੇ।
ਸਕਾਰਪੀਓ ਦੋ ਹਜ਼ਾਰ ਤੇਰਾਂ ਮਾਡਲ ਹੈ, ਚੌਦਾਂ ਰਜਿਸਟਰਡ ਹੈ, ਜ਼ੀਰੋ ਜ਼ੀਰੋ ਪੰਜਾਹ ਚੰਡੀਗੜ੍ਹ ਦਾ ਪੇਡ ਨੰਬਰ ਹੈ ਬਾਈ ਜੀ, ਨੰਬਰ ਨਾਲ ਹੀ ਦੇ ਦਾਂਗੇ ਸਕਾਰਪੀਓ ਦੇ।
ਹਾਂਜੀ ਹਾਂਜੀ, ਠੀਕ ਹੈ ਵੀਰੇ। ਹਾਂਜੀ।
ਤੇ ਗੱਡੀ ਲਾਸਟ ਦਵਾਂਗੇ ਭਾਜੀ ਚਾਰ ਲੱਖ ਸੱਠ ਹਜ਼ਾਰ ਰੁਪਏ ਦੀ, ਸੱਠ ਹਜ਼ਾਰ ਰੁਪਏ ਦੀ।
ਹੂੰ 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 ਚਾਰ ਲੱਖ ਸੱਠ ਹਜ਼ਾਰ ਰੁਪਈਆਂ ਚ। ਲਓ ਮਿੱਤਰੋ, ਚਾਰ ਲੱਖ ਸੱਠ ਹਜ਼ਾਰ ਚ ਸਕਾਰਪੀਓ ਮਿਲਦੀ ਹੈ ਤੁਹਾਨੂੰ, ਤੇ ਲੋਨ ਕਰਾਉਣਾ ਲੋਨ ਵੀ ਹੋ ਜੂ, ਕੋਈ ਦਿੱਕਤ ਨਹੀਂ। ਆਹ ਵੀਰੇ।
ਅਗਲੀ ਗੱਡੀ ਕ੍ਰਿਸਟਾ, ਇਨੋਵਾ ਕ੍ਰਿਸਟਾ, ਇਹ ਤਾਂ ਤੁਹਾਨੂੰ ਪਤਾ ਹੀ ਹੈ ਭਾਜੀ, ਝੋਟਾ ਹੈ, ਹੈਨਾ ਇਨੋਵਾ ਕ੍ਰਿਸਟਾ।
ਹਾਂਜੀ, ਇਹ ਮਿਲਦੀ ਨਹੀਂ, ਇਹ ਮਿਲਦੀ ਵੀ ਹੈ ਨਹੀਂ।
ਬਿਲਕੁਲ ਭਾਜੀ, ਇਨੋਵਾ ਕ੍ਰਿਸਟਾ ਟੌਪ ਮਾਡਲ ਹੈ, ਵੀਹ ਵੇਰੀਐਂਟ ਹੈ, ਪੁਸ਼ ਬਟਨ ਦੇ ਸਟਾਰਟ, ਦੋ ਹਜ਼ਾਰ ਸਤਾਰਾਂ ਮਾਡਲ ਹੈ ਬਾਈ ਜੀ।
ਹਾਂਜੀ ਹਾਂਜੀ, ਮਾਡਲ ਸਤਾਰਾਂ।
ਗੱਡੀ ਦੀ ਡਿਮਾਂਡ ਜੇ ਪੁੱਛਾਂਗੇ ਪੰਦਰਾਂ ਲੱਖ ਦੀ ਡਿਮਾਂਡ ਹੈ, ਗੱਡੀ ਯੈਸ ਨੋ ਮਿਲਦੀ ਹੈ ਚੌਦਾਂ ਲੱਖ ਪੱਚੀ ਹਜ਼ਾਰ ਰੁਪਏ ਦੀ।
ਹਾਂਜੀ, ਸਵਾ ਚੌਦਾਂ ਲੱਖ ਚ।
ਬਿਲਕੁਲ ਬਾਈ ਜੀ,
ਲਓ ਜੀ, ਸਵਾ ਚੌਦਾਂ ਲੱਖ ਰੁਪਏ ਚ ਕਾਰ ਬਾਈ ਤੁਹਾਨੂੰ ਮਿਲ ਜਾਣੀ ਹੈ। ਤੇ ਜੇ ਕਿਸੇ ਨੇ ਆਹ ਵਾਲੀ ਕਾਰ ਲੈਣੀ ਹੈ, ਇਹ ਪਹਿਲੇ ਝੂਟੇ ਚੱਕਣ ਵਾਲੀ ਕਾਰ ਹੁੰਦੀ ਹੈ ਬਾਈ ਹਨਾ, ਤੁਹਾਨੂੰ ਸਹੀ ਗੱਲ ਦੱਸੀ ਜੇ।
ਬਿਲਕੁਲ ਬਾਈ ਜੀ, ਬਿਲਕੁਲ।
ਤੇ ਆਹ ਵੀਰੇ।
ਵੀਰੇ ਇਦਾਂ ਇਹਦਾ ਰੇਟ ਇਦਾਂ ਦਾ ਦਵਾਂਗੇ ਵੀ ਆ ਜਾਓ ਔਰ ਲੈ ਜਾਓ, ਤੋਹਫਾ।
ਹਾਂਜੀ, ਅੱਛਾ, ਤੋਹਫਾ। ਲਓ ਜੀ ਬਾਈ।
ਦੋ ਹਜ਼ਾਰ ਬਾਰਾਂ ਮਾਡਲ W ਅੱਠ X U V ਹੈ ਭਾਈ ਜੀ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ, ਯੈਸ ਨੋ ਹੈ, ਤਿੰਨ ਨੱਬੇ ਦੀ।
ਹਾਂਜੀ, ਤਿੰਨ ਨੱਬੇ ਦਾ। ਠੀਕ ਹੈ। ਲਓ ਵੀ ਮਿੱਤਰੋ, ਤਿੰਨ ਲੱਖ ਨੱਬੇ ਹਜ਼ਾਰ ਚ ਆਪਾਂ ਕਿਤੇ ਤੁਹਾਨੂੰ ਝੋਟਾ ਹੀ ਦੇ ਰਹੇ ਹਾਂ ਆਪਾਂ ਇੱਕ ਤਰੀਕੇ ਦਾ, ਹਨਾ। ਸੱਤ ਸੀਟਰ ਕਾਰ ਹੈ ਮਿੱਤਰੋ, ਕਾਰ ਨਹੀਂ ਲੱਭਦੀ ਕਿਤੇ ਵੀ। ਜੇ ਕਿਸੇ ਨੇ ਕਾਰ ਲੈਣੀ ਹੈ ਤਾਂ ਛੇਤੀ ਕਾਲ ਕਰ ਲਿਓ। ਇੰਨੀਆਂ ਕਾਰਾਂ ਤੁਹਾਨੂੰ ਦਿਖਾਤੀਆਂ ਬਾਈ, ਨੰਬਰ ਸਕਰੀਨ ਤੇ ਪਾਤੇ, ਮਨੀ ਮਾਜਰੇ ਆ ਜਾਓ ਜੇ ਕਿਸੇ ਨੇ ਕਾਰ ਲੈਣੀ ਆ। ਲੋਨ ਕਰਾਉਣਾ, ਲੋਨ ਵੀ ਹੋ ਜੂ। ਕਮੈਂਟਾਂ ਦੀ ਲਾ ਦਿਓ ਝੜੀ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ, ਠੀਕ ਹੈ। ਜੇ ਕਿਸੇ ਨੇ ਕਾਰ ਜਿੱਤਣੀ ਆ ਤਾਂ ਕਮੈਂਟਾਂ 'ਚ ਝੜੀ ਲਾਉਣੀ ਆ, ਤੇ ਉਧਰ ਕਾਰਾਂ ਖੜੀਆਂ ਨੇ, ਛਡਾਣ ਆਉਣਗੀਆਂ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਦਵਾਂਗੇ, ਠੀਕ ਹੈ। ਉਹਦੇ ਵਾਸਤੇ ਤੁਸੀਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਮਿਲਾਂਗੇ ਬਹੁਤ ਛੇਤੀ ਨਵੇਂ ਕਾਰਾਂ ਦੇ ਨਾਲ, ਠੀਕ ਹੈ ਵੀਰੇ। ਮਿਲਦੇ ਆਪਾਂ ਅੱਗੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ ਵੀਰੇ, Thank you, ਸਤਿ ਸ਼੍ਰੀ ਅਕਾਲ।